Rajpura ਦੇ ਵਿੱਚ ਲਗਾਇਆ ਗਿਆ ਵਿਸ਼ਾਲ ਖੂਨਦਾਨ ਦਾ ਕੈਂਪ। ਜੀ ਹਾਂ, ਅੱਜ ਰਾਜਪੁਰਾ ਦੇ ਵਰਿੱਧ ਆਸ਼ਰਮ ਦੇ ਵਿੱਚ ਅਗਰਵਾਲ ਸਭਾ ਦੇ ਵੱਲੋਂ Maharaja Agarsain Jayanti ਦੇ ਉਪਲਕਸ਼ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਸਰਦਾਰ Hardyal Singh Kamboj ਵੀ ਪਹੁੰਚੇ, ਜਿਸ ਦੇ ਵਿੱਚ ਸੈਂਕੜੇ ਲੋਕਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ ਅਤੇ ਪੀਜੀਆਈ ਦੀ ਟੀਮ ਦੇ ਵੱਲੋਂ ਖੂਨ ਇਕੱਠਾ ਕੀਤਾ ਗਿਆ। ਇਸ ਮੌਕੇ ਦੇ ਉੱਤੇ ਹੋਰ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਅੱਜ ਇਹ ਬਲੱਡ ਜਿਹੜਾ ਕੈਂਪ ਲਗਾਇਆ ਗਿਆ ਹੈ, ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਨੂੰ ਸਮਰਪਿਤ ਆ। ਅਗਰਵਾਲ ਸਭਾ ਸਾਡੀ ਰਾਜਪੁਰੇ ਦੀ, ਉਹਦੇ ਵੱਲੋਂ ਲਗਾਇਆ ਗਿਆ, ਜਿਹਦੇ ਵਿੱਚ ਸਾਰੇ ਪ੍ਰੋਮੀਨੈਂਟ ਪਰਸਨੈਲਿਟੀਜ਼, ਸਾਡੇ ਜਲਾਨ ਸਾਹਿਬ ਜੋ ਇਹਦੇ ਚੇਅਰਮੈਨ ਨੇ, ਗੁਪਤਾ ਜੀ ਜੋ ਪ੍ਰੈਜ਼ੀਡੈਂਟ ਨੇ, ਨਾਲ ਜੈਨ ਸਾਹਿਬ, ਸਾਰੀ ਟੋਟਲ ਜਿਹੜੀ ਇਹਨਾਂ ਦੀ ਟੀਮ ਆ, ਉਸ ਟੀਮ ਵੱਲੋਂ ਬਹੁਤ ਵੱਡਾ ਐਫਰਟ ਕੀਤਾ। ਇਕੱਲਾ ਇਹ ਕੈਂਪ ਨਹੀਂ, ਇਹ ਤੋਂ ਪਹਿਲਾਂ ਵੀ ਜਦੋਂ ਵੀ ਸੋਸ਼ਲੀ ਤੌਰ ਤੇ ਇਹਨਾਂ ਨੂੰ ਜ਼ਰੂਰਤ ਆ, ਮੈਂ ਦੇਖਦਾ ਰਿਹਾ ਕਿ ਜਦੋਂ ਸਾਡਾ ਇੱਥੇ ਕੋਵਿਡ ਦਾ ਸਮਾਂ ਸੀਗਾ, ਕੋਵਿਡ 'ਚ ਅਗਰਵਾਲ ਸਭਾ ਦਾ ਬਹੁਤ ਵੱਡਾ ਰੋਲ ਰਿਹਾ ਲੋਕਾਂ ਨੂੰ ਕਿ ਇੱਥੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਗਿਆ, ਮੈਂ ਤੁਹਾਨੂੰ ਦੱਸਾਂ। ਸੋ ਇੱਦਾਂ ਹੀ ਜੇ ਕਿਤੇ ਗਰੀਬ ਬੱਚਿਆਂ ਨੂੰ, ਕਿਤੇ ਬੇਟੀਆਂ ਦੀ ਸ਼ਾਦੀ ਵਾਸਤੇ, ਬੱਚਿਆਂ ਦੀ ਪੜ੍ਹਾਈ ਲਈ ਜਾਂ ਹੋਰ ਆ, ਬਹੁਤ ਅੱਛੇ ਜਿਹੜੇ ਕਾਰਜ ਜਿਹੜੇ ਕੀਤੇ ਜਾਂਦੇ ਆ। ਇਹ ਸਾਰੀ ਜਿਹੜੀ ਦੇਣ ਆ ਉਹ ਅਤੇ ਆਸ਼ੀਰਵਾਦ ਆ, ਉਹ ਮਹਾਰਾਜਾ ਅਗਰਸੈਨ ਜੀ ਦਾ ਆਸ਼ੀਰਵਾਦ ਆ ਜਿਹੜਾ ਇਹਨਾਂ ਨੂੰ ਮਿਲਿਆ ਹੋਇਆ ਹੈਗਾ। ਤੁਸੀਂ ਇਹ ਦੇਖੋਗੇ ਕਿ ਪਹਿਲ ਕਦਮੀ ਮੈਂ ਪਹਿਲੀ ਵਾਰੀ ਦੇਖ ਰਿਹਾ, ਮੇਰੇ ਖਿਆਲ ਮੈਂ ਸੈਂਕੜੇ ਬਲੱਡ ਕੈਂਪਸ ਦੇ ਵਿੱਚ ਗਿਆ, ਪਹਿਲੀ ਵਾਰੀ ਦੇਖ ਰਿਹਾ ਕਿ ਲੇਡੀਜ਼ ਵੀ, ਜਿਹੜੀਆਂ ਸਾਡੀਆਂ ਬੇਟੀਆਂ ਨੇ, ਉਹ ਵੀ ਮਤਲਬ ਕਿ ਬਲੱਡ ਡੋਨੇਟ ਕਰ ਰਹੀਆਂ। ਇਹ ਇੱਕ ਕਿੱਡਾ ਅੱਛਾ ਮੈਸੇਜ ਹੈ ਜਿਹੜਾ ਇੱਥੋਂ ਜਾਏਗਾ, ਦੂਜਿਆਂ ਨੂੰ ਇਨਕਰੇਜਮੈਂਟ ਮਿਲਦੀ ਹੈ, ਕਿਉਂਕਿ ਬਲੱਡ ਦੇਣ ਨਾਲ ਸਾਡੇ ਤਾਂ ਸਰੀਰ ਨੂੰ ਕੋਈ ਘਾਟ ਨਹੀਂ ਹੁੰਦੀ ਹੈਗੀ, ਪਰ ਇੱਕ ਜਣੇ ਦੀ ਜਾਨ ਅਸੀਂ ਜ਼ਰੂਰ ਬਚਾ ਰਹੇ ਹੈਗੇ ਹਾਂ। ਸੋ ਇਹ ਮੈਂ ਕਹਿੰਦਾ ਕਿ ਬੜਾ ਵੱਡਾ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ, ਮੈਂ ਐਪਰੀਸ਼ੀਏਟ ਕਰਦਾ ਇਸ ਗੱਲ ਦੇ ਨਾਲ।
ਅੱਜ ਦਾ ਜਿਹੜਾ blood donation camp ਹੈ, ਅਸੀਂ Maharaja Agarsain Jayanti ਦੇ ਉਪਲਕਸ਼ ਦੇ ਵਿੱਚ ਲਾਇਆ ਹੈਗਾ। ਹਰ ਸਾਲ ਹੀ ਮਹਾਰਾਜਾ ਅਗਰਸੈਨ ਜੀ ਜਯੰਤੀ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ, ਸੇਵਾ ਦੇ ਕੰਮ ਵੀ ਕਰਦੇ ਹਾਂ। ਜਦ ਇਹ ਪੂਰਾ ਪਖਵਾੜਾ ਚੱਲਦਾ ਹੈਗਾ, ਲਗਭਗ ਇੱਕ ਮਹੀਨੇ ਅਸੀਂ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਮਨਾਉਂਦੇ ਹੈਗੇ, ਸੇਵਾ ਦੇ ਰੂਪ ਮਾ ਵੀ ਮਨਾਉਂਦੇ ਹਾਂ ਅਤੇ ਸਮਾਰੋਹ ਵੀ ਕਰਦੇ ਹੈਗੇ। ਜਿਸ ਤਰ੍ਹਾਂ ਅੱਜ ਅਸੀਂ blood donation camp ਲਾਇਆ ਹੈ, ਇਸੀ ਸ਼੍ਰੰਖਲਾ ਦੇ ਵਿੱਚ 3 ਤਾਰੀਖ ਨੂੰ ਇੱਥੇ ਵਰਿੱਧ ਆਸ਼ਰਮ ਦੇ ਵਿੱਚ ਹੀ ਇੱਕ ਭਜਨ ਸੰਧਿਆ ਦਾ ਔਰ ਪਰਿਵਾਰ ਮਿਲਨ ਦਾ ਕਾਰਜਕ੍ਰਮ ਰੱਖਿਆ, ਜਿਸ ਦੇ ਵਿੱਚ ਆਦਿੱਤਿਆ ਗੋਇਲ ਜੀ ਪਟਿਆਲਾ ਤੋਂ ਆ ਰਹੇ ਹੈਗੇ ਆ ਅਤੇ ਭਜਨ ਗਾਣਗੇ ਅਤੇ ਉਸ ਦਿਨ ਸਾਰੇ ਪਰਿਵਾਰਾਂ ਦਾ ਮਿਲਨ ਹੋਏਗਾ ਉਰੇ। ਪਿਛਲੇ ਸਾਲ ਅਸੀਂ blood donation camp ਜਿਹੜਾ ਲਾਇਆ ਸੀਗਾ, ਉਸ ਦੇ ਵਿੱਚ 158 ਯੂਨਿਟ ਅਸੀਂ ਬਲੱਡ ਡੋਨੇਟ ਕੀਤੇ ਸੀਗੇ, ਜਿਸ 'ਚ 22 ਮਹਿਲਾਵਾਂ ਨੇ ਪਾਰਟੀਸਪੇਟ ਕੀਤਾ ਸੀਗਾ। ਅੱਜ ਵੀ ਬੜੀ ਸੰਖਿਆ ਦੇ ਵਿੱਚ ਲੇਡੀਜ਼ ਪਾਰਟੀਸਪੇਟ ਕਰ ਰਹੀਆਂ। ਹੁਣ ਤੱਕ ਅਸੀਂ 70-75 ਯੂਨਿਟ ਡੋਨੇਟ ਕਰ ਚੁੱਕੇ ਹਾਂ, ਜਿਸ ਦੇ ਵਿੱਚ 12 ਤੋਂ ਲੈ ਕੇ 15 ਲੇਡੀਜ਼ ਨੇ ਡੋਨੇਸ਼ਨ ਦਿੱਤੀ ਹੈਗੀ ਹੈ। ਇਹ ਕੈਂਪ ਤਕਰੀਬਨ 2 ਵਜੇ ਤੱਕ ਚੱਲੇਗਾ। ਸਾਨੂੰ ਉਮੀਦ ਹੈ ਵੀ ਪਿਛਲੇ ਰਿਕਾਰਡ ਤੋਂ ਅਸੀਂ ਉੱਪਰ ਜਾਵਾਂਗੇ ਤੇ ਜਿਹੜੀ ਮਹਿਲਾਵਾਂ ਦੀ ਪਾਰਟੀਸਪੇਸ਼ਨ ਹੈ, ਉਹ ਵੀ ਪਿਛਲੇ ਵਾਰ ਤੋਂ ਵਧੇਗੀ। ਜਿਵੇਂ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਸਾਰੀਆਂ ਸਾਡੀਆਂ ਬੇਟੀਆਂ ਹੈਗੀਆਂ, ਇਹ ਉਹ ਵੀ ਇਹਨਾਂ ਨੇ ਵੀ ਸਾਰਿਆਂ ਨੇ ਬਲੱਡ ਡੋਨੇਟ ਵੀ ਕੀਤਾ ਹੈ ਔਰ ਸੇਵਾ ਵੀ ਬੜੀ ਸਵੇਰੇ ਦੀਆਂ ਕਰ ਰਹੀਆਂ ਹੈਗੀਆਂ। ਤੇ ਇਹਨਾਂ ਯੰਗ ਬਲੱਡ ਨੂੰ ਦੇਖ ਕੇ ਹੀ ਹੋਰ ਬੱਚੇ ਬਲੱਡ ਦੇਣ। ਬਲੱਡ ਅਸੀਂ ਜਿਹੜਾ ਦਿੰਦੇ ਹਾਂ, ਪੀਜੀਆਈ ਦੀ ਟੀਮ ਨੂੰ ਦਿੰਦੇ ਹਾਂ। ਜਿਹੜੇ ਲੋਕ ਪੀਜੀਆਈ ਜਾ ਕੇ ਬਹੁਤ ਜ਼ਿਆਦਾ ਨੈਸੈਸਿਟੀ ਪੈਂਦੀ ਹੈ ਬਲੱਡ ਦੀ, ਕਿਉਂਕਿ ਬਾਹਰਲੇ ਸ਼ਹਿਰ ਜਾਂਦੇ ਹਾਂ, ਉੱਥੇ ਜਾ ਕੇ ਫਿਰ ਬਲੱਡ ਵੀ ਇੰਨੀ ਛੇਤੀ ਅਰੇਂਜ ਨਹੀਂ ਹੁੰਦਾ। ਸਾਨੂੰ ਬੜੀ ਖੁਸ਼ੀ ਹੈ ਵੀ ਜਿਹੜਾ ਬਲੱਡ ਇੱਥੋਂ ਜਾਂਦਾ, ਇਸ ਦੇ ਵਿੱਚ ਜਾ ਕੇ ਹੀ ਉਹ ਸਾਰੇ ਕੰਪਲੀਟ ਟੈਸਟ ਕਰਦੇ ਹੈਗੇ। ਜਿਹੜੇ ਟੈਸਟ ਆਪਾਂ ਮਾਰਕੀਟ ਦੇ ਵਿੱਚ ਜਾਈਏ ਤੇ ਉਹਨਾਂ ਨੂੰ ਟੈਸਟ ਕਰਾਈਏ ਤਾਂ ਤਕਰੀਬਨ 7-8 ਹਜ਼ਾਰ ਰੁਪਏ ਦਾ ਖਰਚਾ ਆਉਂਦਾ ਹੈ, ਉਹ ਸਾਰੇ ਟੈਸਟ ਹੀ ਉਹ ਫ੍ਰੀ ਕਰਦੇ ਆ। ਉਸ ਦੇ ਵਿੱਚ ਅਗਰ ਕੋਈ ਮੇਜਰ ਪ੍ਰੋਬਲਮ ਹੋਵੇ ਕਿਸੇ ਵੀ ਡੋਨਰ ਨੂੰ, ਤਾਂ ਉਹ ਸਾਨੂੰ ਵੀ ਇਨਫੋਰਮ ਕਰਦੇ ਆ ਤੇ ਡੋਨਰ ਨੂੰ ਵੀ ਇਨਫੋਰਮ ਕਰਦੇ ਆ। ਫਿਰ ਉਹਨਾਂ ਨੂੰ ਜਾ ਕੇ ਉੱਥੇ ਰੂਟੀਨ ਵਰਕ ਤੋਂ ਹਟ ਕੇ ਉਹਨਾਂ ਦਾ ਟਰੀਟਮੈਂਟ ਕਰਦੇ ਹੈਗੇ ਆ। ਤੇ ਹਰ ਸਾਲ ਅਸੀਂ ਜਦ ਡੋਨੇਸ਼ਨ ਕਰਦੇ ਹਾਂ ਵੀ ਦੋ ਚਾਰ ਪੇਸ਼ੈਂਟ ਐਸੇ ਆਉਂਦੇ ਆ ਜਿਨ੍ਹਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਨੂੰ ਪੀਜੀਆਈ ਬਹੁਤ ਪ੍ਰਾਇਓਰਟੀ ਤੇ ਉਹਨਾਂ ਦੇ ਮੈਡੀਕਲ ਏਡ ਦਿੰਦੀ ਹੈਗੀ ਹੈ। ਤੇ ਇਸ ਬਲੱਡ ਦਾ ਸਾਨੂੰ ਬੜਾ ਫਾਇਦਾ ਰਹਿੰਦਾ ਤੇ ਸ਼ਹਿਰ ਵਾਸੀਆਂ ਨੂੰ ਵੀ ਬੜਾ ਫਾਇਦਾ ਰਹਿੰਦਾ।
मेरा नाम शिल्पा बंसल है।
ਮੈਡਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਖੂਨਦਾਨ ਕੀਤਾ?
BloodDonation मैंने आज किया है। बहुत अच्छा लगता है ब्लड डोनेट करके। सबको ज़रूर करना चाहिए, किसी की ज़िंदगी बचती है इससे।
ਮੈਡਮ, ਕਿੱਥੋਂ ਆਏ ਹੋ ਤੇ ਕਿੰਨਵੀਂ ਵਾਰ ਜਿਹੜਾ ਦਾਨ?
मैं इधर इस्लामपुर रोड Rajpura से आई हूँ। मेरे हस्बैंड दीपक बंसल जी भी साल में दो बार blood donation camp लगाते हैं। मैं उसमें भी ज़रूर ब्लड डोनेट करती हूँ।
ਤੇ ਮੈਡਮ, ਕਿੰਨਵੀਂ ਵਾਰ ਜਿਹੜਾ ਦਾਨ ਕੀਤਾ?
ये मैंने 10th time किया है आज।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।